ਕਚਹਿਰੀਆਂ 'ਚ ਮੇਲੇ ਲੱਗਦੇ, ਹੁਣ ਲੱਗੇ ਹੋਏ ਨੇ ਵੋਟਾਂ ਵਾਲਿਆਂ ਦੇ ਮੇਲੇ ਕਚਹਿਰੀਆਂ 'ਚ। ਗੱਲਬਾਤ ਕਰਦੇ ਹਾਂ। ਬਾਈ, ਕਿਹੜਾ ਪਿੰਡ ਹੈ?
ਬਾਈ, ਚੱਠਾ ਨੇਹੜਾ।
ਕਾਗਜ਼ ਭਰਨ ਆਏ ਹੋ?
ਹਾਂ ਬਾਈ, ਕਾਗਜ਼ ਭਰਨ ਆਏ।
ਸਰਪੰਚੀ ਦੇ ਕਿ ਮੈਂਬਰੀ ਦੇ?
ਨਹੀਂ, ਮੈਂਬਰੀ ਦੇ ਆ।
ਆਪਦੇ ਤੁਹਾਡੇ ਆਪਣੇ ਨੇ?
ਨਹੀਂ ਨਾ, ਮਿੱਤਰ ਦੇ ਆੜੇ।
ਕੀ ਨਾਮ ਹੈ?
ਇਹਦਾ ਬੂਟਾ ਸਿੰਘ।
ਅੱਛਾ, ਬੂਟਾ ਸਿੰਘ ਦੇ ਤੇਰੇ। ਤੈਂ ਕਦੋਂ ਤਿਆਰੀ ਕਰ ਲਈ?
ਮੈਂ ਤਾਂ ਅੱਜੇ ਕਰ ਲਈ ਜੀ ਬਸ।
ਅੱਛਾ, ਕੈ ਨੰਬਰ ਵਾਰਡ ਚੋਂ?
7 ਨੰਬਰ ਵਾਰਡ ਚੋਂ ਜੀ।
ਤੂੰ ਵੀ ਖੜਾ ਬਈ?
ਹਾਂ ਜੀ, ਹਾਂ।
ਤੂੰ ਕੈ ਨੰਬਰ ਚੋਂ?
ਮੈਂ 8 ਨੰਬਰ ਚੋਂ ਜੀ, ਆਜ਼ਾਦ।
ਸੋਚ ਕੇ ਜੇ ਦੱਸਿਆ, ਜੋ ਯਾਦ ਨਹੀਂ ਤੀ।
ਇਹਦੇ ਕਾਗਜ਼ ਨਹੀਂ ਭਰਨ।
ਅੱਛਾ, ਇਕੱਲੇ ਹੀ ਹੈ?
ਕਾਗਜ਼ ਨਹੀਂ ਭਰਨ।
ਅੱਛਾ, ਫਿਰ ਤਾਂ ਸਰਬਸੰਮਤੀ ਹੈ ਮੰਨੋ।
ਨਾ, ਕਾਗਜ਼ ਨਹੀਂ ਭਰਨ ਦਿੰਦੇ, ਕੈਂਸਲ ਕਰਾ ਦਿੰਦੇ ਨੇ।
ਅੱਛਾ, ਕੀ ਗੱਲ?
ਇਹ ਤਾਂ ਬਲੇਮ ਲਾਈ ਜਾਂਦੇ ਨੇ ਵੀ ਤਾਂ ਥਾਂ ਦਾ ਪਰਖਿਆ ਨਹੀਂ, ਛੱਡ ਰੱਖਿਆ ਨਾਲੇ।
ਅੱਛਾ।
ਪੁਰਾਣੀ ਪੰਚਾਇਤ ਨੂੰ ਉੱਠਣ ਨਹੀਂ ਦਿੱਤੇ।
ਅੱਛਾ।
ਜੇ ਲੜਾਈ ਝਗੜੇ ਤੋਂ ਹਟਦਾ ਹੈ, ਤਾਂ ਹਟਣ ਨਹੀਂ ਦੇ, ਕਹਿ ਗੁੰਡਾ ਬਣ ਕੇ ਰਹਿ।
ਮੰਨ ਲਓ ਵੀ ਜਿਹੜਾ ਉਹ ਕੰਮ ਚ ਅਮਰੀਸ਼ ਪੁਰੀ ਵਾਲਾ ਕੰਮ ਹੋ ਗਿਆ, ਵੀ ਜਦੋਂ ਕੇਰਾਂ ਆ ਗਿਆ ਵੀ ਬਾਹਰ ਨਹੀਂ ਨਿਕਲਣ ਦੇਣਾ।
ਮਾਨਸ ਬਣ ਨਹੀਂ ਦੇਣਾ।
ਇਹ ਹੈ ਦਾਰਾ ਚੱਠਾ ਜੀ। ਹਾਂਜੀ ਬਾਈ ਜੀ, ਆਪਾਂ ਵੀ ਭਰ ਰਹੇ ਹਾਂ। ਕਿਹੜਾ ਪਿੰਡ ਹੈ?
ਚੱਠੇ ਜੀ।
ਤੁਸੀਂ ਇਹ ਕਬਜ਼ਾ ਕਰ ਰੱਖਿਆ ਅੱਜ ਕਚਹਿਰੀਆਂ ਤੇ ਹੈ? ਕਾਗਜ਼ ਭਰਦੇ, ਭਰ ਲੋ, ਮੌਕਾ ਹੈ। ਹਾਂ ਮਾਤਾ ਜੀ, ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ? ਮੇਦੇਵਾਸ ਤੋਂ। ਕਾਹਦੇ ਕਾਗਜ਼ ਭਰਨ ਆਏ ਹੋ?
ਮੈਂਬਰੀ ਦੇ ਜੀ।
ਮੈਂਬਰੀ ਦੇ। ਆਪਣਾ ਕਿਹੜਾ ਪਿੰਡ ਹੈ?
ਮੇਦੇਵਾਸ ਜੀ।
ਆਪਾਂ ਵੀ ਕਾਗਜ਼ ਭਰਨ ਆਏ ਆ?
ਨਾ ਜੀ, ਮੈਂ ਨਾਲ ਆਈ ਹਾਂ ਜੀ।
ਨਾਲ ਆਏ ਹੋ। ਤੁਸੀਂ ਭਰਨ ਆਏ ਹੋ ਜੀ? ਕੈ ਨੰਬਰ ਵਾਰਡ ਚੋਂ?
6 ਨੰਬਰ ਵਾਰਡ।
6 ਨੰਬਰ ਚੋਂ, ਪਿੰਡ ਮੇਦੇਵਾਸ। ਆਹ ਦੇਖੋ, ਇੱਧਰ ਵੀ ਤਿਆਰੀ ਚੱਲ ਰਹੀ ਹੈ। ਹਾਂਜੀ, ਕਿਹੜਾ ਪਿੰਡ ਹੈ ਜੀ? ਅੱਛਾ, ਕਾਗਜ਼ ਭਰਨ ਆਏ ਹੋ?
ਪੂਰੀ ਤਿਆਰੀ ਜੀ।
ਤੁਹਾਡਾ ਕੈਂਡੀਡੇਟ ਕਿਹੜਾ ਹੈ?
ਸਾਡਾ ਕੈਂਡੀਡੇਟ ਹੈ ਪੰਡਤ ਬਿਰਜ ਲਾਲ ਜੀ।
ਅੱਛਾ, ਬਿਰਜ ਲਾਲ। ਇੱਧਰ ਨਹੀਂ ਬੈਠੇ? ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਤਿਆਰੀ ਹੈ ਫਿਰ?
ਹਾਂਜੀ, ਪੂਰੀ ਤਿਆਰੀ ਹੈ।
ਕਿਵੇਂ ਮੈਦਾਨ 'ਚ ਕਿਵੇਂ ਅੱਗੇ ਹੋ, ਕਿਵੇਂ ਹੈ ਕਿ ਟੱਕਰ ਚੱਲ ਰਹੀ ਹੈ?
ਅੱਗੇ ਆ ਜੀ ਪੂਰਾ।
ਅੱਛਾ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਪਿੰਡ ਚੱਠਾ ਹੈ ਜੀ ਮੇਰਾ।
ਤੁਸੀਂ ਵੀ ਕਾਗਜ਼ ਭਰਨ ਆਏ ਹੋ ਕਿ ਨਾਲ ਆਏ ਹੋ?
ਨਾਲ ਹੀ ਆਏ ਜੀ। ਹਾਂ।
ਨਾਲ ਆਏ ਨੇ, ਦੇਖ ਸਕਦੇ ਚੱਠੇ ਨੇਹੜੇ ਤੋਂ ਆਏ ਜੀ। ਹਾਂਜੀ, ਆਪਾਂ ਜੀ?
ਚੱਠੇ ਤੋਂ ਆਏ ਜੀ।
ਅੱਛਾ, ਨਾਲ ਆਏ ਹੋ?
ਹਾਂਜੀ।
ਠੀਕ, ਸ਼ਾਇਦ ਇਹ ਵੀ ਕਾਗਜ਼ ਭਰਨ ਆਏ ਨੇ। ਕਾਗਜ਼ ਭਰਨ ਆਏ ਹੋ ਬਾਈ? ਹਾਂਜੀ। ਕਾਹਦੇ, ਸਰਪੰਚੀ ਦੇ ਕਿ ਪੰਚੀ ਦੇ? ਮੈਂਬਰੀ ਦੇ।
ਹਾਂਜੀ।
ਕਿੱਥੋਂ?
ਸੁਨਾਮ ਤੋਂ ਜੀ।
ਸੁਨਾਮ।
ਟਿੱਬੀ ਰਵਿਦਾਸਪੁਰਾ ਪੰਚਾਇਤ।
ਟਿੱਬੀ ਰਵਿਦਾਸਪੁਰਾ। ਕਿਹੜਾ ਪਿੰਡ ਹੈ ਜੀ?
ਘਾਸੀ ਵਾਲਾ ਜੀ।
ਘਾਸੀ ਵਾਲਾ। ਕਾਗਜ਼ ਸਰਪੰਚੀ ਦੇ ਕਿ ਮੈਂਬਰੀ ਦੇ?
ਸਰਪੰਚੀ ਦੇ ਜੀ।
ਕੀ ਨਾਮ ਹੈ ਬਾਈ ਜੀ?
ਪ੍ਰੀਤਮ ਸਿੰਘ ਹੈ ਜੀ।
ਪ੍ਰੀਤਮ ਸਿੰਘ, ਘਾਸੀ ਵਾਲੇ ਪਿੰਡ ਤੋਂ ਸਰਪੰਚੀ ਦੇ। ਕਿੰਨੇ ਕੈਂਡੀਡੇਟ ਖੜੇ ਨੇ?
ਦੋ ਨੇ ਜੀ।
ਦੋ ਨੇ। ਤੁਸੀਂ ਭਰ ਰਹੇ ਹੋ? ਕੈ ਨੰਬਰ ਵਾਰਡ ਚੋਂ? 4 ਨੰਬਰ ਚੋਂ। ਅੱਛਾ, ਤੁਸੀਂ ਕਾਗਜ਼ ਭਰਨ ਆਏ ਹੋ ਜੀ?
ਹਾਂਜੀ ਹਾਂ।
ਕੈ ਨੰਬਰ ਵਾਰਡ ਚੋਂ?
7 ਨੰਬਰ ਵਾਰਡ ਜੀ।
ਮੈਂਬਰੀ ਚੋਂ?
ਹਾਂਜੀ, ਪਿੰਡ ਚੱਠਾ ਨੇਹੜਾ ਜੀ।
ਪਿੰਡ ਚੱਠਾ ਨੇਹੜਾ। ਚੱਠਾ ਨੇਹੜੇ ਵਾਲੇ ਜ਼ਿਆਦੇ ਆਏ ਹੋਏ ਨੇ। ਠੀਕ ਹੈ, ਬਿਲਕੁਲ ਆ ਬਾਈ, ਕਾਗਜ਼ ਭਰ ਭਰ ਦੇ ਰਹੇ ਨੇ। ਕਿੰਨੇ ਕੁ ਆਏ ਹੋਏ ਨੇ ਅੱਜ ਦਾ ਫਿਰ ਪੂਰਾ ਲੱਗਿਆ ਹੋਇਆ ਮੇਲਾ?
ਅੱਜ ਪਹਿਲੇ ਦਿਨ ਹੀ ਚੱਲਿਆ।
ਪਹਿਲਾ ਦਿਨ ਹੈ ਅੱਜ। ਸੇਰੋਂ ਤੋਂ ਆਪਾਂ ਵੀ ਕਾਗਜ਼ ਭਰਨ ਆਏ ਆ। ਹਾਂਜੀ। ਸਰਪੰਚੀ ਦੇ ਕਿ ਮੈਂਬਰੀ ਦੇ?
ਮੈਂਬਰੀ ਦੇ ਵੀ, ਸਰਪੰਚੀ ਦੇ ਵੀ।
ਸਰਪੰਚ ਕਿਹੜੇ ਜੀ?
ਸਤਿਗੁਰ ਸਿੰਘ ਸਾਤਾ।
ਸਤਿਗੁਰ ਸਿੰਘ। ਜਗਤਾਰ ਕਹਿੰਦਾ ਸੀ ਇੱਕ ਉਹ ਵੀ ਹੋਇਆ।
ਹਾਂ, ਜਗਤਾਰ ਸਿੰਘ ਤਾਰੀ।
ਭੁੱਲਰ।
ਹਾਂ, ਭੁੱਲਰ।
ਉਹ ਵੀ ਹੋਇਆ।
ਉਹ ਵੀ ਹੋਇਆ।
ਆ ਬੈਠਾ ਸਰਪੰਚ। ਦੁਬਾਰੇ ਫੇਰ ਝੰਡੇ ਗੱਡ ਤੇ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਹੈ ਜੀ। ਸੰਗਤੀ ਵਾਲੇ ਤੋਂ ਹੈ?
ਹਾਂਜੀ, ਹਾਂਜੀ।
ਠੀਕ ਹੈ, ਫਿਰ ਦੁਬਾਰੇ ਫੇਰ ਤਿਆਰੀ ਕਰਤੀ?
ਹਾਂਜੀ, ਦੁਬਾਰੇ ਪਿੰਡ ਕਰ ਰਿਹਾ ਜੀ।
ਅੱਛਾ, ਪਿੰਡ ਕਰ ਰਿਹਾ ਹੈ।
ਪਿੰਡ ਵੱਲੋਂ ਹੋ ਰਿਹਾ ਜੀ ਆਪਾਂ ਤਾਂ।
ਅੱਛਾ, ਪਹਿਲਾਂ 5 ਸਾਲ ਜੇ ਵਧੀਆ ਕਰੇ ਤਾਂ ਹੀ ਹੋ ਰਹੇ ਹੋ।
ਹਾਂਜੀ ਹਾਂ।
ਪੂਰਾ ਸਮਰਥਨ ਹੈ ਜੀ ਪਿੰਡ ਦਾ।
ਪਿੰਡ ਦੇ ਲੋਕ ਬੈਠੇ, ਪੁੱਛ ਲਓ।
ਪੂਰਾ ਸਮਰਥਨ ਹੈ ਪਿੰਡ ਦਾ।
ਪੂਰਾ ਸਮਰਥਨ ਹੈ।
ਕੰਮ ਕਰੇ ਨੇ।
ਠੀਕ ਹੈ।
ਤੇ ਇੱਕ ਜਿਵੇਂ ਤੁਹਾਡੇ ਜਨਰਲ ਕੈਟਾਗਰੀ ਹੈ, ਤੁਸੀਂ ਐਸਸੀ ਚੋਂ ਹੁੰਦੇ ਹੋ?
ਮੈਂ ਐਸਸੀ ਚੋਂ ਹਾਂ ਜੀ, ਹਾਂ।
ਐਸਸੀ ਚ ਪਹਿਲਾਂ ਵੀ ਜਨਰਲ ਸੀ ਤੁਹਾਡੇ?
ਪਹਿਲਾਂ ਐਸਸੀ ਚੋਂ ਸੀ ਮੈਂ।
ਪਹਿਲਾਂ ਐਸਸੀ ਸੀ, ਇਸ ਵਾਰ ਤੁਸੀਂ ਯਾਨੀ ਕਿ ਐਸਸੀ ਚੋਂ ਜਨਰਲ ਚ ਕਰ ਰਹੇ ਹੋ?
ਹਾਂਜੀ, ਹਾਂਜੀ।
ਠੀਕ ਹੈ।
ਉਹ ਪਿੰਡ ਵਾਸੀਆਂ ਨੂੰ ਕੰਮ ਪਸੰਦ ਆਏ, ਮੇਰੇ ਕੰਮ ਵਧੀਆ ਕੀਤੇ ਹੋਏ ਤੇ।
ਠੀਕ ਹੈ।
ਉਹ ਕਹਿੰਦੇ ਵੀ ਤੂੰ ਇੱਕ ਮੌਕਾ ਤੈਨੂੰ ਹੋਰ ਦਿੰਦਾ, ਤੂੰ ਵੀ ਇੱਕ ਪਲਾਨ ਹੋਰ ਕਰ ਸਾਡੇ ਕਹੇ ਤੋਂ।
ਇੱਕ ਪਲਾਨ ਹੋਰ ਕਰ।
ਮੈਂ ਤਾਂ ਨਹੀਂ ਚਾਹਵਾਨ ਹੈ ਨਹੀਂ ਸੀਗਾ, ਪਿੰਡ ਵੱਲੋਂ ਹੀ ਹੋਇਆ, ਪਿੰਡ ਨੇ ਕਰਿਆ ਮੇਰੇ ਤੋਂ।
ਪਿੰਡ ਨੇ ਕਰਿਆ।
ਹਾਂਜੀ।
ਠੀਕ ਹੈ। ਆਪਾਂ ਵੀ ਬਾਈ ਕਾਗਜ਼ ਭਰਨ ਆਏ ਹੋ?
ਹਾਂਜੀ, ਹਾਂ।
ਕਿਹੜਾ ਪਿੰਡ ਹੈ? ਬਿਸ਼ਨਪੁਰੇ ਤੋਂ। ਸਰਪੰਚੀ ਦੇ ਕਿ ਮੈਂਬਰੀ ਦੇ?
ਬਾਈ, ਮੈਂ ਤਾਂ ਸਰਪੰਚ ਪਹਿਲਾਂ ਸੀ ਸਾਬਕਾ।
ਹਾਂ।
ਤੇ ਭਾਈ ਦੇ ਭਰਾਏ ਨੇ।
ਕਾਹਦੇ, ਸਰਪੰਚੀ ਦੇ ਕਿ ਮੈਂਬਰੀ ਦੇ? ਸਰਪੰਚੀ ਦੇ, ਬਿਸ਼ਨਪੁਰੇ ਤੋਂ।
ਹਾਂਜੀ, ਹਾਂਜੀ।
ਹੈਗਾ ਕੈਂਡੀਡੇਟ ਉਰੇ?
ਕੈਂਡੀਡੇਟ ਗਿਆ ਹੋਇਆ ਮਾੜਾ ਕੰਮ।
ਕਾਗਜ਼ ਪੱਤਰ ਤਿਆਰੀ ਕਰ ਰਹੇ ਹੈ। ਹਾਂਜੀ, ਆਪਾਂ ਵੀ ਕਾਗਜ਼ ਭਰਨ ਆਏ ਜੀ।
ਹਾਂਜੀ, ਹਾਂਜੀ।
ਕਿਹੜਾ ਪਿੰਡ ਹੈ?
ਸੰਗਤੀ ਵਾਲਾ ਜੀ।
ਸੰਗਤੀ ਵਾਲੇ ਤੋਂ। ਸਰਪੰਚੀ ਦੇ ਕਿ ਮੈਂਬਰੀ ਦੇ? ਮੈਂਬਰੀ ਦੇ। ਕਿਹੜਾ ਕੈਂਡੀਡੇਟ ਹੈ? ਅੱਛਾ, ਆਇਓ ਭਾਈ। ਹਾਂ ਭਾਈ, ਆਪਾਂ ਭਰਨ ਆਏ ਆ।
ਹਾਂਜੀ।
ਕੀ ਨਾਮ ਹੈ ਜੀ?
ਜਿੰਦਰਪਾਲ ਕੌਰ ਜੀ।
ਜਿੰਦਰਪਾਲ ਕੌਰ, ਕਾਏ ਨੰਬਰ ਵਾਰਡ ਤੋਂ?
9 ਨੰਬਰ ਵਾਰਡ ਤੋਂ ਜੀ।
9 ਨੰਬਰ ਤੋਂ, ਪੰਚੀ ਦੇ, ਸੰਗਤੀ ਵਾਲਾ ਪਿੰਡ।
ਹਾਂਜੀ, ਸੰਗਤੀ ਵਾਲੇ।
ਠੀਕ ਹੈ ਜੀ। ਕਿਵੇਂ ਸਰਬਸੰਮਤੀ ਹੋ ਗਈ ਕਿ?
ਨਹੀਂ ਜੀ, ਸਰਬਸੰਮਤੀ ਨਹੀਂ ਹੋਈ ਜੀ।
ਅੱਛਾ, ਲੜਾਈ ਟੱਕਰ ਹੋਊਗੀ?
ਹਾਂਜੀ, ਟੱਕਰ ਹੈ ਜੀ ਪੂਰੀ।
ਪੂਰੀ ਟੱਕਰ ਹੈ?
ਹਾਂਜੀ।
ਠੀਕ। ਆਪਣਾ ਸ਼ੁਭ ਨਾਮ ਜੀ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ, ਪਿੰਡ?
ਬਿਸ਼ਨਪੁਰਾ ਕਾਲਗੜ੍ਹ ਜੀ।
ਬਿਸ਼ਨਪੁਰਾ ਤੇ ਅਕਾਲਗੜ੍ਹ। ਸਰਬਸੰਮਤੀ ਨਾਲ ਚੁਣੇ ਹੋ ਸਰਪੰਚੀ? ਬਿਲਕੁਲ ਜੀ। ਸੰਗਤੀ ਵਾਲਾ ਕਾਗਜ਼ ਭਰਨ ਆਏ ਹੋ?
ਹਾਂਜੀ।
ਸਰਪੰਚੀ ਦੇ ਕਿ ਮੈਂਬਰੀ ਦੇ?
ਸਰਪੰਚੀ ਦੇ ਵੀ ਭਰਨਾ ਹੈ ਤੇ ਮੈਂਬਰੀ ਦੇ ਵੀ ਭਰਨਾ ਹੈ।
ਠੀਕ ਹੈ ਜੀ। ਕਿਹੜਾ ਮੈਂਬਰ ਹੈ ਤੁਹਾਡਾ?
ਆਹ ਠੀਕ ਹੈ ਜੀ, ਰੁਲਦੂ ਮੈਂਬਰ।
ਰੁਲਦੂ ਮੈਂਬਰ ਪਹਿਲਾਂ ਵੀ ਜਿੱਤ ਚੁੱਕਿਆ ਹੈ?
ਦੋ ਵਾਰੀ ਜੀ।
ਦੋ ਵਾਰੀ। ਤੁਸੀਂ